ਸਭ ਤੋਂ ਪਹਿਲੇ ਬਿਆਦਗੀ ਦੇ ਕਾਨੂੰਨ ਅਸੀਂ ਬਣਾਇਆ ਸੀ ਅਸੀਂ ਫਾਂਸੀ ਦੀ ਸਜ਼ਾ ਦਿੱਤੀ ਸੀ ਸੋ ਆ ਡਰਾਮਾ ਕਰੀ ਜਾਂਦੇ ਐ ਉਹੀ ਚੀਜ਼ ਨੂੰ ਵਾਪਸ ਲੈ ਆਉਂਦੇ ਐ ਸਭ ਤੋਂ ਪਹਿਲੇ ਬਿਆਦਗੀ ਕਾਨੂੰਨ ਬਣਾਉਂਦੀ ਲੈਣੀ ਐ ਬਿਆਦਗੀ ਵਾਲੇ ਦੋਸ਼ੀਆਂ ਨੂੰ ਫੜੋ ਦੋਸ਼ੀਆਂ ਨੂੰ ਫੜਦੇ ਨਹੀਂ ਕੱਲੇ ਡਰਾਮੇ ਕਰਨ ਅਸੀਂ ਆਹ ਕਾਨੂੰਨ ਬਣਾਤਾ ਅਸੀਂ ਆਹ ਕਾਨੂੰਨ ਕਾਤਾ ਆ ਲੋਕਾਂ ਦੀ ਅੱਖਾਂ 'ਚ ਜਿਵੇਂ ਨਾ ਲਕ ਅੱਖਾਂ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰਦੇ ਐ ਪਰ ਲੋਕੀ ਹੁਣ ਜਾਣਗੇ ਆ ਇਹਨਾਂ ਦੇ ਡਰਾਮਾ ਹੁ ਚੱਲੂਗਾ ਨਹੀਂ ਪੰਜਾਬ 'ਚ ਜੋ ਹਾਲਾਤ ਬਣ ਗਈ ਕੇਜਰੀਵਾਲ ਨੇ ਬਣਾਈ ਐ ਤੁਸੀਂ ਦੇਖ ਲਓ ਵਪਾਰੀ ਇੰਡਸਟਰੀ ਆਮ ਲੋਕ ਘਰੋਂ ਬਾਹਰੋਂ ਨਿਕਲਦੇ ਡਰਨ ਲੱਗੇ ਥੋੜੇ ਮੋਗੇ 'ਚ ਡਾਕਟਰ ਕੰਬੋਜ ਜਿਨ੍ਹਾਂ ਤੇ ਗੋਲੀ ਚਲਾਈ ਉਣੀ ਅਬੋਰ ਉੱਥੇ ਵੀ ਗੋਲੀ ਚੱਲੀ ਕੱਲ ਮੈਂ ਉੱਥੇ ਵੀ ਜਾ ਰਿਹਾ ਅੱਜ ਮੈਂ ਪਤਾ ਕਰਨ ਇੱਥੇ ਵੀ ਜਾ ਰਿਹਾ ਜਿੱਥੇ ਵੀ ਜਾਈਏ ਜਿਹੜੇ ਸ਼ਹਿਰ ਵੀ ਜਾਈਏ ਹਰ ਵਪਾਰੀ ਹਰ ਕੋਈ ਬੰਦਾ ਆਈ ਕਹਿ ਰਿਹਾ ਕਿ ਸਾਨੂੰ ਡਰ ਲੱਗ ਰਿਹਾ ਸਾਨੂੰ ਫਰੋਤੀ ਦਾ ਟੈਲੀਫੋਨ ਆਇਆ ਹੈ ਐਕਸਟਰੈਸ਼ਨ ਲਈ ਜਾਂਦੇ ਪੁਲਿਸ ਨਾਲ ਵੀ ਚੀਂਦੀਆਂ ਨਹੀਂ ਕਿਉਂਕਿ ਕੇਜਰੀਵਾਲ ਕੋਈ ਕੰਮ ਰੱਖ ਲਿਆ ਉਹਨੇ ਪੈਸਾ ਇਕੱਠਾ ਕਰਦੇ ਉਹਨੂੰ ਕੋਈ ਫਿਕਰ ਨਹੀਂ ਪੰਜਾਬ ਲੋਕੀ ਜਿਉਂਦੇ ਕਿ ਮਰਦੇ ਐ ਇਸ ਕਰਕੇ ਮੈਂ ਕੋਈ ਬੇਨਤੀ ਕਰਨਾ ਚਾਹਣਾ ਹੈ ਪੰਜਾਬ ਦੀ ਜਨਤਾ ਨੂੰ ਜੇ ਪੰਜਾਬ ਨੂੰ ਬਚਾਉਣਾ ਹੈ ਤੇ ਆ ਦਿੱਲੀ ਵਾਲੀਆਂ ਪਾਰਟੀਆਂ ਤੋਂ ਖੇੜਾ ਛੜਾਈਏ ਆਪਣੀ ਖੇਤਰੀ ਪਾਰਟੀ ਜਿਹਦਾ ਪੁਰਾਣਾ ਰਿਕਾਰਡ ਵੀ ਦੇਖ ਲਓ ਆ ਉਹ ਪਾਰਟੀ ਹੈ ਜਿਹੜੇ ਪੰਜਾਬ ਦੇ ਹਰ ਹੱਕ ਵਾਸਤੇ ਲੜਾਈ ਲੜੀ ਪੰਜਾਬ ਦੇ ਹਰ ਮਸਲੇ ਵਾਸਤੇ ਲੜਾਈ ਲੜੀ ਤੇ ਪੰਜਾਬ ਵਿੱਚ ਜਦੋਂ ਅਕਾਲੀ ਦਲ ਦਾ ਰਾਜ ਹੁੰਦਾ ਹੈ ਅਮਨ ਸ਼ਾਂਤੀ ਭਾਈਚਾਰਕ ਸਾਂਝ ਨਾਲ ਸਾਰੇ ਲੋਕਾਂ ਨੂੰ ਜੋੜ ਕੇ ਰੱਖਦੇ ਸੀ ਜਿਹੜੇ ਅੱਜ ਆ ਤੂਣ ਤੇ ਲੱਗੇ ਐ ਸੋ ਮੈਂ ਆਈ ਬੇਨਤੀ ਕਰਦਾ ਕਿ ਸਾਰੇ ਵਰਕਰਾਂ ਨੂੰ ਸਾਰੇ ਆਪਣਾ ਜਿਹੜੇ ਸਾਡੇ ਹੈਗੇ ਆਪਣੇ ਆਮ ਜਨਤਾ ਕੀ ਆਪਾਂ ਇਸ ਢੇੜ ਸਾਲ ਆਪਾਂ ਇਕਜੁੱਟ ਹੋ ਕੇ ਇਹਨਾਂ ਦਿੱਲੀ ਵਾਲੀਆਂ ਪਾਰਟੀਆਂ ਨੂੰ ਭਜਾਈਏ ਸਰ ਬੇਅਦਬੀ ਕਾਨੂੰਨ ਉਹ ਲੱਗੇ ਜੀ ਕੀ ਬੇਅਦਬੀ ਕਾਨੂੰਨ ਉਹ ਲੱਗੇ ਦੇਖੋ ਸਭ ਤੋਂ ਪਹਿਲੇ ਬੇਅਦਬੀ ਦੇ ਕਾਨੂੰਨ ਅਸੀਂ ਬਣਾਇਆ ਸੀ ਅਸੀਂ ਫਾਂਸੀ ਦੀ ਸਜ਼ਾ ਦਿੱਤੀ ਸੀ ਸੋ ਆ ਡਰਾਮਾ ਕਰੀ ਜਾਂਦੇ ਐ ਉਹੀ ਚੀਜ਼ ਨੂੰ ਵਾਪਸ ਲੈ ਆਉਂਦੇ ਐ ਸਭ ਤੋਂ ਪਹਿਲੇ ਬਿਆਦਬੀ ਕਾਨੂੰਨ ਨਾਉਂਦੀ ਲੈਣੀ ਐ ਬਿਆਦਬੀ ਵਾਲੇ ਦੋਸ਼ਿਆਂ ਨੂੰ ਫੜੋ ਦੋਸ਼ਿਆਂ ਨੂੰ ਫੜਦੇ ਨਹੀਂ ਕੱਲੇ ਡਰਾਮੇ ਕਰਨ ਅਸੀਂ ਆ ਕਾਨੂੰਨ ਨਾਤਾ ਅਸੀਂ ਆ ਕਾਨੂੰਨ ਘਾਤਾ ਆ ਲੋਕਾਂ ਦੀ ਅੱਖਾਂ 'ਚ ਜਿਵੇਂ ਨਾ ਅੱਖਾਂ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰਦੇ ਐ ਪਰ ਲੋਕੀ ਹੁਣ ਜਾਣ ਗਏ ਐ ਇਹਨਾਂ ਦਾ ਡਰਾਮਾ ਹੁਣ ਚੱਲੂਗਾ ਨਹੀਂ ਕੰਡੀਸ਼ਨਾਂ ਦੇ ਕੈਫੇ ਤੇ ਫਾਇਰਿੰਗ ਹੋਈ ਹੈ ਜੀ ਨਾਡੀਰੇ ਜ਼ਿੰਮੇਵਾਰੀ ਲੱਗੀ ਹੈ ਜੀ ਕਿਹਦੇ ਤੇ ਨਾਡੀਰੇ ਸ਼ੁਰੂ ਕਰਦੇ ਆਂ ਦੇਖੋ ਅਸਾਰਾ ਕੁਸ਼ੀ ਲਾਅ ਐਂਡ ਆਰਡਰ ਇੱਥੋਂ ਜਦੋਂ ਜਿਹੜੇ ਜਿੱਥੋਂ ਰਹਿਣ ਵਾਲੇ ਆ ਉੱਥੇ ਹੀ ਕੋਈ ਕੰਟਰੋਲ ਨਾ ਹੋਵੇ ਫਿਰ ਤਾਂ ਖੁੱਲੀ ਛੁੱਟੀ ਹੋ ਗਈ ਥੈਂਕ ਯੂ